ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ mika sunam aala। ਤੇ ਰੋਜ਼ ਗਾਰਡਨ ਕੋਲੇ ਆਪਾਂ ਖੜੇ ਸੀ, ਉੱਥੇ ਆਪਣੇ ਇੱਕ ਪੰਜਾਬੀ ਭਰਾ ਦਾ ਅਜੀਤ ਸ਼ੁੱਧ ਵੈਸ਼ਨੂੰ ਢਾਬਾ ਹੈ ਦੋਸਤੋ। ਤੇ ਬਾਈ ਕੀ ਕੀ ਬਣਾਉਂਦਾ ਹੈ ਹਨਾ, ਆਪਾਂ ਪੁੱਛਦੇ ਆਂ ਤੇ ਸਪੋਰਟ ਕਰਨ ਦੀ ਲੋੜ ਆ ਦੋਸਤੋ। ਫਿਰ ਸੁਨਾਮ ਵਾਲਿਓ, ਤੁਹਾਡੇ ਲਈ ਲੈ ਕੇ ਆਏ ਇੱਕ ਪੰਜਾਬੀ ਵੀਰ ਦਾ ਢਾਬਾ ਤੇ ਆਜੋ ਫਿਰ ਪੁੱਛਦੇ ਆਂ ਬਾਈ ਤੋਂ ਹਨਾ ਕੀ ਕੀ ਬਣਾਉਂਦਾ ਹੈਗਾ, ਸਬਜ਼ੀਆਂ ਵਗੈਰਾ। ਹੋਰ ਬਾਈ ਜੀ ਕੀ ਹਾਲ ਹੈ? ਹੋਰ ਠੀਕ ਠਾਕ, ਚੜ੍ਹਦੀ ਕਲਾ।
ਵਧੀਆ ਜੀ, ਠੀਕ ਆ ਵੀਰੇ।
ਤੇ ਬਾਈ ਜੀ ਕਦੋਂ ਖੁੱਲ੍ਹਿਆ ਸੀ ਢਾਬਾ ਇਹ?
ਇਹ ਵੀਰੇ 2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ।
ਹਾਂਜੀ।
ਅੱਛਾ, ਚਲੋ ਵਧੀਆ ਗੱਲ ਹੈ। ਇਹ ਕੀ ਕੁਛ ਆਪਣੇ ਕੋਲੇ ਹੁੰਦਾ ਹੈ, ਸਬਜ਼ੀ ਵਗੈਰਾ ਜਾਂ?
ਵੀਰੇ ਸਵੇਰੇ ਆਪਾਂ ਆਲੂ ਵਾਲੇ ਪਰੌਂਠੇ ਬਣਾਉਂਦੇ ਹਾਂ ਜੀ ਅਤੇ ਕੜੀ ਚਾਵਲ ਹੁੰਦੇ ਨੇ, ਰਾਜਮਾਂਹ ਚਾਵਲ, ਰੋਟੀ ਸਬਜ਼ੀ ਵੀਰੇ ਸਾਰਾ ਦਿਨ ਹੁੰਦੀ ਆ।
ਠੀਕ ਹੈ, ਠੀਕ ਹੈ।
ਆਪਾਂ ਦੋ ਤਿੰਨ ਸਬਜ਼ੀਆਂ ਬਣਾਉਂਦੇ ਹਾਂ, ਦਾਲ ਬਣਾਉਂਦੇ ਹਾਂ ਜੀ।
ਤੇ ਆਪਣਾ ਜਿਹੜਾ ਟਾਈਮ ਹੈ ਵੀਰੇ, ਉਹ ਕਿੰਨੇ ਤੋਂ ਕਿੰਨੇ ਤੱਕ ਹੁੰਦਾ ਟਾਈਮ ਇਹ?
ਟਾਈਮ ਵੀਰੇ ਸਵੇਰੇ ਆਪਣਾ 7:30 8 ਵਜੇ ਤੋਂ ਸ਼ੁਰੂ ਹੋ ਜਾਂਦਾ ਜੀ।
ਅੱਛਾ, 7:30 8 ਵਜੇ ਤੋਂ ਸ਼ੁਰੂ ਹੁੰਦਾ।
ਹਾਂਜੀ ਹਾਂਜੀ।
ਦੋਸਤੋ ਅਗਰ ਕੋਈ ਜੋਬ ਵਗੈਰਾ ਤੇ ਜਾ ਰਿਹਾ ਨਾ ਤਾਂ ਇੱਕ ਵਾਰ ਇੱਧਰ ਦੀ ਜ਼ਰੂਰ ਲੰਘੋ। ਬਾਈ ਆ ਜਾਂਦੇ ਨੇ 7:30 8 ਵਜੇ ਤੱਕ। ਜਾਣ ਤੋਂ ਪਹਿਲਾਂ ਕੁਝ ਖਾ ਕੇ ਜਾਣਾ ਹੈ ਤਾਂ ਤੁਸੀਂ ਬਾਈ ਕੋਲੇ ਪਹੁੰਚ ਕੇ ਹਨਾ ਖਾ ਸਕਦੇ ਹੋ। ਤੇ ਸ਼ੁੱਧ ਵੈਸ਼ਨੂੰ ਢਾਬਾ ਹੈ ਬਾਈ। ਤੇ ਹੋਰ ਸ਼ਾਮ ਨੂੰ ਕਿੰਨੇ ਵਜੇ ਤੱਕ ਹੁੰਦਾ ਵੀਰੇ?
ਸ਼ਾਮ ਨੂੰ ਵੀਰੇ 9:30 10 ਵਜੇ ਤੱਕ ਹੁੰਦੇ ਆ ਜੀ।
9:30 10 ਵੱਜ ਜਾਂਦੇ ਨੇ।
ਹਾਂਜੀ ਹਾਂਜੀ।
ਤੇ ਸ਼ਾਮ ਦਾ ਟਾਈਮ ਵੀਰੇ ਇਹਨਾਂ ਦਾ ਬੰਦ ਹੋਣ ਦਾ 9:30 ਦੇ ਕਰੀਬ ਹੈ। ਤਾਂ ਦੋਸਤੋ ਸਪੋਰਟ ਜ਼ਰੂਰ ਕਰਿਓ, ਵੀਡੀਓ ਸ਼ੇਅਰ ਵੀ ਕਰ ਦਿਓ, ਕਿਉਂਕਿ ਹਨਾ ਬਾਈ ਦਾ ਮੈਂ ਖਾਧਾ ਸੀ ਫੂਡ ਬਹੁਤ ਘੈਂਟ ਹੈ, ਅਲਟੀਮੇਟ ਹੈ। ਤੇ ਦੋਸਤੋ ਗਰਮੀਆਂ ਦਾ ਸਮਾਂ ਹੈ, ਉਹਦੇ ਲਈ ਇਹਨਾਂ ਨੇ ਇੱਕ ਨਵੀਂ ਆਈਟਮ ਤਿਆਰ ਕੀਤੀ ਹੈ ਫਰੂਟ ਕਸਟਰਡ, ਜਿਹਦਾ ਗਲਾਸ ਦਾ ਰੇਟ ਹੈ 20 ਤੋਂ 40 ਹਨਾ, ਇੱਕ 20 ਰੁਪਏ ਦਾ, ਇੱਕ 40 ਦਾ। ਬਾਕੀ ਆਪਾਂ ਗੱਲਬਾਤ ਵੀ ਕਰਦੇ ਹਾਂ ਭੈਣ ਨਾਲ, ਆ ਜਾਓ ਫਿਰ। ਤੇ ਦੋਸਤੋ ਹਨਾ ਤਿਆਰ ਹੋ ਰਿਹਾ ਹਨਾ ਫਰੂਟ ਕਸਟਰਡ, ਤਾਂ ਤੁਸੀਂ ਦੇਖ ਸਕਦੇ ਹੋ। ਇਹ ਕਿੰਨੇ ਕਿੰਨੇ ਦਾ ਗਲਾਸ ਹੈ ਜੀ ਇਹ?
ਇਹ ਦੋ ਪ੍ਰਾਈਸ ਨੇ ਜੀ ਆਪਣੇ ਕੋਲ, 20 ਐਂਡ 40, 20 ਹਾਫ ਐਂਡ 40 ਫੁੱਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਇਹਦੇ ਵਿੱਚ ਆਪਾਂ, ਹਾਂਜੀ, ਇਹਦੇ ਵਿੱਚ ਆਪਾਂ ਫਰੂਟਸ ਪਾਉਂਦੇ ਹਾਂ ਜੀ, ਬਨਾਨਾ, ਡਰਾਈ ਫਰੂਟਸ ਵੀ ਪਾਉਂਦੇ ਹਾਂ, ਬਦਾਮ ਤੇ ਦਾਖਾਂ ਤੇ ਚੈਰੀ ਤਾਂ ਆਪਣੀ ਹੁੰਦੀ ਹੈ।
20 ਦਾ ਛੋਟਾ ਹੈਗਾ ਤੇ 40 ਵਾਲਾ ਵੱਡਾ ਹੈ। ਠੀਕ ਹੈ, ਠੀਕ ਹੈ। ਤਾਂ ਤੁਸੀਂ ਇਹ ਦੇਖ ਸਕਦੇ ਹੋ ਨਾ।
ਮਤਲਬ ਕਿ ਇਹਦੇ ਵਿੱਚ ਆਪਾਂ ਬਿਲਕੁਲ ਵੀ ਕੈਮੀਕਲਸ ਵਗੈਰਾ ਯੂਜ਼ ਨਹੀਂ ਕਰ ਰਹੇ ਹੈਗੇ।
ਅੱਛਾ, ਕੋਈ ਵੀ ਕੈਮੀਕਲ ਨਹੀਂ।
ਸਿੰਪਲ, ਹਾਂਜੀ, ਸਿੰਪਲ ਕਸਟਰਡ ਹੈ ਤੇ ਆਪਾਂ ਦੁੱਧ ਦੇ ਵਿੱਚ, ਪਿਓਰ ਦੁੱਧ ਦੇ ਵਿੱਚ ਕਸਟਰਡ ਬਣਾ ਰਹੇ ਹਾਂ।
ਠੀਕ ਹੈ, ਓਕੇ।
ਆਪਣਾ ਘਰ ਦਾ ਹੀ ਦੁੱਧ ਹੁੰਦਾ ਜੀ, ਜਿਹਦੇ ਨਾਲ ਆਪਾਂ ਤਿਆਰ ਕਰ ਰਹੇ ਹਾਂ।
ਤੇ ਦੋਸਤੋ ਹਨਾ
ਇਹ ਆਪਣਾ ਕਸਟਰਡ ਤਿਆਰ ਹੈ ਜੀ।
ਇਹ ਤਿਆਰ ਹੈ ਜੀ।
ਹਾਂਜੀ।
ਤੇ ਲਓ ਜੀ ਹਨਾ ਕਸਟਰਡ ਤਿਆਰ ਹੈ। ਤਾਂ ਇਹ ਵਧੀਆ ਚੀਜ਼ ਟੇਸਟ ਕਰਨ ਲਈ ਤੁਸੀਂ ਪਹੁੰਚੋ ਰੋਜ਼ ਗਾਰਡਨ ਦੇ ਹਨਾ ਬਿਲਕੁਲ ਨੇੜੇ ਅਜੀਤ ਸ਼ੁੱਧ ਵੈਸ਼ਨੂੰ ਢਾਬਾ ਹਨਾ। ਤਾਂ ਬਾਕੀ ਨੰਬਰ ਵਗੈਰਾ ਦਿੱਤੇ ਹੋਏ ਨੇ, ਅਗਰ ਕੋਈ ਜੌਬ ਤੇ ਜਾਂਦਾ ਹੈ ਜਾਂ ਆ ਰਿਹਾ ਜਾਂ ਦੁਪਹਿਰੇ ਕਿਸੇ ਨੇ ਲੰਚ ਵਗੈਰਾ ਕਰਨਾ ਹੈ ਤਾਂ ਫਿਰ ਪਹੁੰਚੋ ਜ਼ਰੂਰ।
ਆਪਾਂ ਇੱਕ ਸਪੈਸ਼ਲ ਸਰਵਿਸ ਵੀ ਦਿੰਦੇ ਹਾਂ ਜੀ, ਜਿਵੇਂ ਆਪਾਂ ਹੋਮ ਡਿਲੀਵਰੀ ਕਰ ਦਿੰਦੇ ਹਾਂ। ਕਈਆਂ ਨੂੰ ਟਿਫਨ ਦੀ ਨੀਡ ਹੁੰਦੀ ਆ ਸ਼ੋਪਸ 'ਤੇ ਜਾਂ ਫਿਰ ਆਪਣੇ ਵਰਕ 'ਤੇ, ਆਪਾਂ ਟਿਫਨ ਡਿਲੀਵਰੀ ਕਰ ਦਿੰਦੇ ਹਾਂ।
ਠੀਕ ਹੈ ਜੀ।
ਉਹਨਾਂ ਦੇ ਵੀ ਆਪਣੇ ਅਲੱਗ-ਅਲੱਗ ਪ੍ਰਾਈਸ ਨੇਗੇ, ਜਿਵੇਂ ਦਾ ਟਿਫਨ ਜਿਸ ਨੂੰ ਚਾਹੀਦਾ ਹੋਏਗਾ ਆਪਾਂ ਡਿਲੀਵਰ ਕਰ ਦਾਂਗੇ।
ਅੱਛਾ, ਓਕੇ। ਲਓ ਜੀ ਦੋਸਤੋ, ਟਿਫਨ ਸਰਵਿਸ ਵੀ ਅਵੇਲੇਬਲ ਹੈਗੀ ਆ ਇਹਨਾਂ ਕੋਲੇ ਹਨਾ। ਅਗਰ ਕਿਸੇ ਨੇ ਦੁਕਾਨ ਤੇ ਜਾਂ ਘਰੇ ਕਿਸੇ ਨੇ ਟਿਫਨ ਮੰਗਾਉਣਾ ਤਾਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਨੀਚੇ ਚੱਲ ਰਹੇ ਨੇ। ਤਾਂ ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। Thank you, ਧੰਨਵਾਦ।